ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਈ ਬਲਦੀਪ ਸਿੰਘ ਬੋਲ ਰਹੇ ਜੀ?
ਹਾਂਜੀ, ਬੋਲ ਰਿਹਾ ਜੀ।
ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਭਾਈ ਬਲਦੀਪ ਸਿੰਘ ਤੁਸੀਂ ਜੁੜੇ। ਇੱਕ ਮਿੰਟ ਜ਼ਰਾ ਹੋਲਡ ਕਰਿਓ, ਮੈਂ ਤੁਹਾਡੀ ਪਹਿਚਾਨ ਆਪਣੇ ਜਿਹੜੇ ਲਿਸਨਰਸ ਉਹਨਾਂ ਨੂੰ ਦੇਣੀ ਚਾਹੁੰਦਾ ਵਾਂ। ਭਾਈ ਬਲਦੀਪ ਸਿੰਘ ਕਲਾਸੀਕਲ ਸੰਗੀਤ ਔਰ ਜਿਹੜੇ ਪੁਰਾਣੇ ਸਾਜ਼ ਜਿਹੜੇ ਨੇ ਉਹਨਾਂ ਦੇ ਰਿਵਾਈਵਲ ਵਾਸਤੇ ਇਹਨਾਂ ਨੇ ਬਹੁਤ ਕੰਮ ਕੀਤਾ ਔਰ ਇਹਨਾਂ ਦਾ ਕੰਮ ਜਿਹੜਾ ਵਾ ਬਹੁਤ ਸ਼ਲਾਘਾਯੋਗ ਆ।
ਜੀ ਸਤਿ ਸਿੰਘ
ਥੋੜ੍ਹੀ ਦੇਰ ਪੋਲਿਟਿਕਸ ਦੇ ਵਿੱਚ ਵੀ ਰਹੇ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਜਿਹੜੇ ਫਾਊਂਡਰ ਮੈਂਬਰ ਦੇ ਵਿੱਚ ਸਨ ਪੰਜਾਬ ਦੇ ਵਿੱਚ, ਔਰ ਇਹਨਾਂ ਨੇ ਦੋ ਹਜ਼ਾਰ ਚੌਦਾਂ 'ਚ ਖਡੂਰ ਸਾਹਿਬ ਤੋਂ ਚੋਣ ਵੀ ਲੜੀ ਸੀ, ਕਾਮਯਾਬ ਤਾਂ ਨਹੀਂ ਹੋਏ। ਸੋ ਆਮ ਆਦਮੀ ਪਾਰਟੀ ਨੂੰ ਬਿਲਕੁਲ ਪਾਰਟੀ ਅੰਦਰੋਂ ਹੀ ਜਾਣਦੇ ਆ, ਸੋ ਇਹਨਾਂ ਦਾ ਵਿਊ ਜਿਹੜਾ ਵਾ ਬਹੁਤ ਇੰਪੋਰਟੈਂਟ ਹੋਵੇਗਾ। ਭਾਈ ਬਲਦੀਪ ਸਿੰਘ, ਦੱਸੋ ਤੁਹਾਡਾ ਕੀ, ਤੁਹਾਨੂੰ ਕੀ ਲੱਗਦਾ ਵਾ ਕਿ ਐਡੀ ਜਲਦੀ ਗ੍ਰਾਫ ਆਮ ਆਦਮੀ ਪਾਰਟੀ ਦਾ ਕਿਉਂ ਗਿਰ ਗਿਆ?
ਜੀ, ਮੈਂ ਪਹਿਲਾਂ ਤਾਂ ਸ਼ੁਕਰਗੁਜ਼ਾਰ ਆਪ ਜੀ ਨੇ ਯਾਦ ਕੀਤਾ ਔਰ ਮੈਂ ਸਦਾ ਆਪ ਜੀ ਦਾ ਸ਼ੁਭਚਿੰਤਕ ਹਾਂ, ਜੋ ਵਨ ਆਫ the senior Punjab ਦੇ ਵੱਡੇ ਹੀਰਿਆਂ 'ਚ ਹੈਗੇ ਹੋ।
Thank you, ਮਿਹਰਬਾਨੀ।
ਮੈਨੂੰ ਬਹੁਤ ਖੁਸ਼ੀ ਆਪ ਜੀ ਨਾਲ ਵਾਰਤਾ ਵਿੱਚ ਸ਼ਿਰਕਤ ਪਾਉਂਦੇ ਹਾਂ। ਆਮ ਆਦਮੀ ਪਾਰਟੀ ਦੇ ਕਈ ਕਈ ਆਪਣੇ ਕਈ ਇਲਜ਼ਾਮ ਕਈ ਨੇ ਔਰ ਉਹ ਇਲਜ਼ਾਮ ਤੇ ਜ਼ਖਮ ਜਿਹੜੇ ਉਹਨੇ ਲਾਏ ਨੇ ਉਹ ਆਪਣੇ ਹੀ ਲਾਏ ਹੋਏ ਨੇ, ਉਹ ਕਿਸੇ ਹੋਰ ਨੂੰ ਦੋਸ਼ ਨਹੀਂ ਦੇ ਸਕਦੀ ਕਿ ਉਹਦੇ ਫਾਇਦੇ ਔਰ ਨੁਕਸਾਨ ਕਿਵੇਂ ਹੋਏ ਨੇ।
ਓਕੇ, ਜਿਹਨੂੰ ਅੰਗਰੇਜ਼ੀ 'ਚ ਕਹੀਏ ਸੈਲਫ ਇਨਫਲਿਕਟਡ ਵੂੰਡਸ।
ਹਾਂਜੀ, ਨੀਅਰ ਫੇਟਲ ਵੂੰਡਸ ਮੈਂ ਐਡ ਕਰਾਂਗਾ,
Okay okay,
near ਫੇਟਲ ਵੂੰਡਸ ਨੇ।
ਹਾਂ,
ਤੇ ਉਹਦਾ ਕਾਰਨ ਇਹ ਹੈਗਾ ਕਿ ਆਮ ਤੌਰ ਤੇ ਪੰਜਾਬ ਦੀ ਡਾਇਨਾਮਿਕ ਜਿਹੜੇ ਦਿੱਲੀ ਵਾਲੇ ਜਿਹੜੇ ਗੈਰ ਪੰਜਾਬੀ ਫਿਤਰਤ ਰੱਖਦੇ ਨੇ,
ਹੂੰ
ਤੇ ਖਾਸ ਕਰਕੇ ਉਹ ਜਿਹੜੇ ਪੰਜਾਬੀ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਪੰਜਾਬ ਤੋਂ ਦੂਰ ਗਿਣਾਉਣਾ ਚਾਹੁੰਦੇ ਨੇ, ਮਨਾਉਣਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਪੰਜਾਬ ਦੀ ਡਾਇਨਾਮਿਕ ਮੈਨੂੰ ਲੱਗਦਾ ਹੈ ਕਿ ਸਮਝ ਨਹੀਂ ਆਈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਿੱਖ ਵੋਟ ਕਰਕੇ ਖੜੀ ਹੋਈ ਸੀ, ਸਿੱਖਾਂ ਦੀ ਵੋਟ ਸੀ।
ਹੂੰ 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 ਹੂੰ
ਔਰ
ਆ ਦੋ ਹਜ਼ਾਰ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਚੌਦਾਂ ਤੇ ਸਤਾਰਾਂ ਦੇ ਵਿੱਚ ਇਹੋ ਹੀ ਰੁਝਾਨ ਸੀ।
ਚੌਦਾਂ ਤੋਂ, ਹਾਂਜੀ, ਇਹੀ ਉਹ ਗੁਰਸਿੱਖ ਵੋਟ ਹੈ।
ਹੂੰ
ਸਿੱਖ ਜਿਹੜਾ ਇਸ ਵੇਲੇ ਜਿਹੜੀ ਜਿਹੜੀ ਵੋਟ ਜ਼ਿਆਦਾਤਰ ਅੰਮ੍ਰਿਤਪਾਲ ਨੂੰ ਜਾਂ ਸਰਬਜੀਤ ਨੂੰ ਜਾਂ ਹੋਰਾਂ ਨੂੰ ਪੈ ਰਹੀ ਹੈ, ਉਹ ਦਰਅਸਲ ਸਿੱਖ ਵੋਟ ਜਿਹੜੇ ਸਿੱਖ ਤਬਕਾ ਆ ਉਹ ਤੰਗ ਸੀਗਾ ਨਸ਼ਿਆਂ ਤੋਂ, ਤੰਗ ਸੀ ਕਰਪਸ਼ਨ ਤੋਂ, ਤੰਗ ਸੀ ਔਰ ਦਰਦ ਦਰਦ ਲਈ ਬੈਠਾ ਸੀ ਬਰਗਾੜੀ ਦਾ, ਤੇ ਹੋਰ ਜਿਹੜੇ ਇਹਨਾਂ ਨੇ ਗੁਰੂ ਘਰ ਦੀ ਜਿਹੜੀ ਜਿਹਨੂੰ ਕਈ ਗੋਲਕ ਦੀ ਬਦਸਲੂਕੀ ਕੀਤੀ ਹੈ, ਦੁਰਵਰਤੋਂ ਕੀਤੀ ਹੈ, ਸਾਰਿਆਂ ਤੋਂ ਵਾਕਫ ਸਨ।
ਹੂੰ ਹੂੰ ਜੀ ਜੀ
ਔਰ ਇੱਕੋ ਵੇਲੇ ਕਾਂਗਰਸ ਤੇ ਅਕਾਲੀ ਦਲ ਦੇ ਖਿਲਾਫ ਇੱਕ ਉਬਾਲ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਪਰ ਉਹ ਮੈਜੋਰਿਟੀ ਜਿਹੜੀ ਗੁਰਸਿੱਖ ਸੀ ਵੋਟ ਸੀ, ਉਹ ਸੈਂਟੀਮੈਂਟ ਸੀਗਾ, ਉਹ ਸਿੱਖ ਜਿਹੜੇ ਨੇ ਲਿਆਉਣਾ ਚਾਹ ਰਹੇ ਸਨ,
ਰਾਈਟ,
ਉਹ ਲਿਆਏ ਆਮ ਆਦਮੀ ਪਾਰਟੀ ਪੰਜਾਬ ਵਿੱਚ।
Right right.
ਪਰ ਅਰਵਿੰਦ ਉਹਨਾਂ ਨਾਲ ਮੇਰਾ ਤਾਂ ਬਹੁਤ ਨੇੜਤਾ ਦਾ ਉਸ ਵੇਲੇ ਸੰਵਾਦ ਸੀ, ਮਨੀਸ਼ ਦੇ ਨਾਲ ਵੀ, ਇਸ ਵੇਲੇ ਦੋਨੋਂ ਜੇਲ੍ਹ 'ਚ ਬੈਠੇ ਨੇ, ਕਿ ਪੰਜਾਬ ਦੀ ਜਿਹੜੀ ਇਕਾਈ ਹੈ ਉਹ ਪੰਜਾਬੀ ਬਣਾਉਣ ਦਾ ਭਲਾ ਰਹੇਗਾ, ਕਿਉਂਕਿ ਪੰਜਾਬ ਦੇ ਜਿਹੜੇ ਜ਼ਖਮਾਂ ਤੋਂ ਵਾਕਫ ਹਨਗੇ, ਪੰਜਾਬ ਦੇ ਇਤਿਹਾਸ ਤੋਂ ਵਾਕਫ ਹਨਗੇ, ਪੰਜਾਬ ਦੀ ਅਰਜ਼ੋਈ ਅਰਦਾਸਾਂ ਲਈ ਬੈਠੇ ਨੇ, ਰੋਜ਼ ਕਰਦੇ ਨੇ, ਉਹੀ ਪੰਜਾਬ ਦੇ ਜ਼ਖਮਾਂ ਲਈ ਮਰਹਮ ਬਣਾ ਸਕਦੇ ਨੇ।
ਹੂੰ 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 ਹੂੰ
ਮੇਰੀ ਦਲੀਲ ਅਰਵਿੰਦ ਨੂੰ ਕਈ ਵਾਰ ਮੈਂ ਉਹਨੂੰ ਕੀਤੀ ਸੀ। ਔਰ ਜੇ ਦਿੱਲੀਓਂ ਭੇਜੇ ਲੋਕ, ਗਵਰਨਰ ਭੇਜੇ ਜ਼ਿਆਦਾ, ਲਾਰਡ ਸਾਹਿਬ ਭੇਜੇ ਦਿੱਲੀਓਂ, ਤੇ ਪੰਜਾਬੀਆਂ ਦਾ ਰੋਮਾਂਸ, ਉਹਨਾਂ ਦੀ ਆਸ਼ਕੀ ਦਿੱਲੀ ਦੇ ਭੇਜੇ ਗਵਰਨਰਾਂ ਦੇ ਨਾਲ, ਉਹ ਇਤਿਹਾਸਕ ਹੈ, ਉਹ ਚੱਲਣੀ ਨਹੀਂ। ਤੇ
ਸੋ ਤੁਹਾਡਾ ਮਤਲਬ ਹੈ, ਭਾਈ ਬਲਦੀਪ ਸਿੰਘ, ਸੌਰੀ ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ, ਤੁਹਾਡਾ ਮਤਲਬ ਹੈ ਕਿ ਸਿੱਖ ਹੀ ਇਹੋ ਜਿਹੀ ਬਦਲਾਵ ਚਾਹੁੰਦੇ ਸੀ, ਤਬਦੀਲੀ ਚਾਹੁੰਦੇ ਸੀ, ਉਹ ਲਿਆ ਰਹੇ ਸੀ, ਉਹ ਲਿਆਉਣਾ ਚਾਹੁੰਦੇ ਸੀ, ਔਰ ਹੁਣ ਉਹੀ ਦੂਰ ਹੋ ਗਏ।
ਇਹਨਾਂ ਨੇ ਵੈਰ ਪਾਇਆ ਸੀ, ਕਿਸਾਨੀ ਮੋਰਚੇ ਕਰਕੇ ਹੈ ਔਰ ਨਾ ਇਨਸਾਫੀ ਕਰਕੇ, ਨਾ ਨਸ਼ਿਆਂ ਦੀ ਕੋਈ ਗੱਲ ਕਹੀ, ਉਹ ਕਿਸੇ ਅੰਜਾਮ ਦੋ ਚਾਰ ਜਣੇ ਜੇਲ੍ਹ ਚ ਥੋੜੇ ਦਿਨਾਂ ਲਈ ਆ ਕੇ ਉਹ ਚੱਲ ਮੇਰੇ ਭਾਈ ਵਾਲੀ ਅਪਰੋਚ ਹੈ।
ਹੁਣ ਉਹੀ ਦੂਰ ਹੋ ਗਏ।
ਸਿੱਖ ਜਿਹੜੀ ਯਾਦ ਹੈ ਉਹ ਬਰਦਾਸ਼ਤ ਨਹੀਂ ਕਰਦੀ ਇਸ ਗੱਲ ਨੂੰ, ਧੋਖਾ ਸਮਝਦੀ ਹੈ ਔਰ ਆਪਣੇ ਆਪ ਨੂੰ ਸਿੱਖ ਇਸ਼ੂਜ਼ ਨਾਲੋਂ, ਪੰਜਾਬੀ ਇਸ਼ੂਜ਼ ਤੇ ਸਿੱਖ ਇਸ਼ੂਜ਼ ਨਾਲੋਂ ਦੂਰ ਕਰਕੇ ਆਮ ਆਦਮੀ ਪਾਰਟੀ ਨੇ ਆਪਣੀ ਇੱਕ ਉਹ ਬਹੁਤ ਅਹਿਮ ਜਿਹੜੀ ਇੱਕ ਪੂੰਜੀ ਸੀ ਵੋਟ ਦੀ, ਉਹ ਗਵਾਈ ਹੈ।
ਸੋ ਤੁਹਾਨੂੰ ਲੱਗਦਾ ਵਾ ਵੀ ਕੋਈ
ਦਿੱਲੀ ਵਿੱਚ ਜਿਹੜੀ ਕਾਂਗਰਸ ਤੇ ਬੀਜੇਪੀ ਦੀ ਜਿਹੜੀ ਵੋਟ ਹਥਿਆ ਕੇ ਇੱਕ ਇੱਕ ਨਾ ਇੱਕ ਸਟੀਰੀਓਟਾਈਪ ਬਣਾਇਆ ਕਿ ਜੀ ਦਿੱਲੀ ਕੇਂਦਰ ਵਿੱਚ ਮੋਦੀ ਤੇ ਦਿੱਲੀ ਵਿੱਚ ਕੇਜਰੀਵਾਲ ਦਾ ਇੱਕ ਜਿਹੜਾ ਸਿਸਟਮ ਸੀ, ਇਹਨਾਂ ਨੇ ਸੋਚਿਆ ਕਿ ਕਾਂਗਰਸ ਤੇ ਬੀਜੇਪੀ ਦੀ ਜਿਹੜੀ ਵੋਟ ਬੈਂਕ ਸੀ ਪੰਜਾਬ ਦੇ ਵਿੱਚ ਉਹ ਹਥਿਆ ਸਕਣਗੇ, ਲੇਕਿਨ ਕਾਂਗਰਸ ਤੇ ਅਕਾਲੀਆਂ ਦਾ ਜਾਂ ਬੀਜੇਪੀ ਦਾ ਜਿਹੜਾ ਵੋਟ ਬੈਂਕ ਹੈ, ਹਿੰਦੂ ਵੋਟ ਜਿਹੜੀ ਹੈ, ਉਹ ਵੱਖਰੇ ਕਿਸਮ ਦੀ ਕੰਸੋਲੀਡੇਸ਼ਨ ਹੈ। ਮੈਨੂੰ ਲੱਗਦਾ ਇਹ ਸਮਝ ਨਹੀਂ ਪਾਏ ਆਮ ਆਦਮੀ ਪਾਰਟੀ ਦੇ।
ਭਾਈ ਬਲਦੀਪ ਸਿੰਘ, ਇਹ ਦੱਸੋ ਇਹ ਦੱਸੋ ਲਾਸਟ, ਕਿਉਂਕਿ ਸਮਾਂ ਓਨਾ ਕੁ ਹੁੰਦਾ ਵਾ ਕਾਲ ਇਨ ਸ਼ੋਅ ਦੇ ਵਿੱਚ, ਲਾਸਟ ਲਾਸਟ ਸਵਾਲ ਇਹ ਹੈ ਮੇਰਾ ਕਿ ਤੁਹਾਨੂੰ ਲੱਗਦਾ ਵਾ ਕਿ ਹੁਣ ਇਹ ਗ੍ਰਾਫ ਸਲਾਈਡ ਸ਼ੁਰੂ ਹੋ ਗਈ ਆ, ਇਹ ਸਲਾਈਡ ਜਿਹੜੀ ਆ ਰੁਕ ਸਕਦੀ ਆ, ਦੁਬਾਰਾ ਪਾਰਟੀ ਦਾ ਗ੍ਰਾਫ ਉੱਪਰ ਜਾ ਸਕਦਾ ਵਾ? ਜੇ ਜਾ ਸਕਦਾ ਤੇ ਕਿਵੇਂ ਜਾ ਸਕਦਾ?
ਜੀ, ਇੱਕ ਉਹ ਦੂਜੇ ਜਿਹੜਾ ਮੈਂ ਪੁਆਇੰਟ ਆਪ ਨਾਲ ਸਾਂਝਾ ਕਰਨਾ, ਉਹਦੇ ਨਾਲ ਰਿਲੇਟਡ ਹੈ, ਬਹੁਤ ਅਹਿਮ ਸਵਾਲ ਹੈ ਕਿਉਂਕਿ ਭਵਿੱਖ ਨਾਲ ਸੰਬੰਧਿਤ ਹੈ। ਉਹ ਇਹ ਕਿ ਇਹਨਾਂ ਦੀ ਲੀਡਰਸ਼ਿਪ ਦੀ ਕੁਆਲਿਟੀ ਹੈ ਨਹੀਂ।
ਹੂੰ
ਇੱਕ ਵੇਲਾ ਸੀ ਜਿਹੜੀ ਇਹਨੇ ਸੋਚਦੇ ਸੀਗੇ ਕਿ ਆਟੋਮੈਟਿਕ ਬਣੀ ਬਣਾਈ ਖੀਰ ਇਹਨਾਂ ਨੂੰ ਮਿਲ ਗਈ ਹੈ।
ਹੂੰ
ਉਹਦੇ ਵਿੱਚ ਤਾਂ ਹੁੰਦਾ ਹੈ ਕਿ ਤੁਸੀਂ ਕੋਈ ਵੀ ਬੰਦਾ ਲੀਡਰ ਬਣਾ ਦਿਓ, ਲੇਕਿਨ ਜੇ ਤੁਸੀਂ ਸੀਜ਼ਨਡ ਪੋਲਿਟਿਕਸ ਜਿਹੜੀ ਹੈ ਕਾਂਗਰਸ ਦੀ, ਅਕਾਲੀਆਂ ਦੀ, ਭਾਵੇਂ ਇਸ ਵੇਲੇ ਕੁਝ ਨਹੀਂ ਉਹਨਾਂ ਨੇ ਹੱਥ ਆਇਆ, ਲੇਕਿਨ ਉਹ ਪੁਰਾਣੇ ਪੋਲੀਟੀਸ਼ੀਅਨਸ ਨੇ, ਉਹਨਾਂ ਦਾਅ ਤੇ ਜਾਣਦੇ ਨੇ।
ਹੂੰ
ਉਹਨਾਂ ਨਾਲ ਪਿੱਠੂ ਲੜਾਉਣ ਲਈ ਉਹ ਇਹੋ ਜਿਹੇ ਲੀਡਰ ਚਾਹੀਦੇ ਸੀ ਜਿਹੜੇ ਲੋਕਾਂ ਦੀ ਇਮੈਜੀਨੇਸ਼ਨ ਕੈਰੀ ਕਰ ਸਕਣ ਤੇ ਲੋਕਾਂ ਦਾ ਵਿਸ਼ਵਾਸ ਬਣਾ ਸਕਣ ਕਿ ਨਹੀਂ, ਇਹ ਲੋਕ ਹਲਕੇ ਫੁਲਕੇ ਪੁਰਜੇ ਨਹੀਂ ਹੈਗੇ ਦਿੱਲੀਓਂ ਜਿਹਨਾਂ ਜਿਹੜੇ ਕਠਪੁਤਲੀਆਂ ਬਣ ਕੇ ਜਿਹੜੇ ਚੱਲਦੇ ਨੇ। ਸੋ ਰਿਕਵਰੀ ਮੁਸ਼ਕਲ ਲੱਗਦੀ ਹੈ ਕਿਉਂਕਿ ਇਹ ਕੋਈ ਰਿਅਲਾਈਜੇਸ਼ਨ, ਕੋਈ ਚਿੰਤਨ ਅੱਜ ਤਾਈਂ ਨਹੀਂ ਦੇਖਿਆ ਕਿ ਜਿੰਨਾ ਐਕਸੋਡਸ, ਯਾਨੀ ਕਿ ਜਿੰਨੀ ਅਮੀਰੀ ਆਮ ਆਦਮੀ ਪਾਰਟੀ ਨੇ ਪਿਛਲੇ ਅੱਠ ਦਸ ਸਾਲਾਂ ਚ ਗਵਾਈ ਹੈ, ਉਹ ਉਹ ਅਚਾਨਕ ਜਿਵੇਂ ਧਰਮਵੀਰ ਗਾਂਧੀ ਹੈ ਇਸ ਵੇਲੇ।
ਹੂੰ ਹੂੰ
ਹੁਣ ਜਿਹੜੇ ਤਾਂ ਜਿਵੇਂ ਕਹਿੰਦੇ, ਮੈਂ ਉਹਨਾਂ ਨੂੰ ਹੱਸ ਕੇ ਮੁਬਾਰਕ ਦਾ ਫੋਨ ਕੀਤਾ ਸੀ ਕਿ ਵੀ ਕਹਿੰਦੇ ਨੇ ਕਿ ਇੱਕੋ ਥਾਂ ਤੇ ਬਿਜਲੀ ਦੋ ਵਾਰ ਨਹੀਂ ਗਿਰਦੀ, ਮੈਂ ਕਿਹਾ ਤੁਹਾਡੇ ਗਿਰ ਪਈ ਹੈ, ਮੁਬਾਰਕ ਹੋਵੇ।
ਸਹੀ ਗੱਲ ਹੈ
ਭਾਵੇਂ ਮੈਂ ਕਾਂਗਰਸ ਦਾ ਮੇਰਾ ਖੱਟਾ ਮਿੱਠਾ ਰਿਸ਼ਤਾ ਹੈ ਕਿਉਂਕਿ ਚੁਰਾਸੀ ਮੈਂ ਨਹੀਂ ਭੁਲਾ ਸਕਦਾ ਔਰ ਉਹਦੀ ਕੋਈ ਰਿਕਵਰੀ, ਕੋਈ ਰੈਪਰੇਸ਼ਨ ਨਹੀਂ ਜਾਂ ਕੋਈ ਕਲੋਜ਼ਰ ਨਹੀਂ ਦਿੱਤਾ ਹੈ ਸਿੱਖਣਾ ਹੋਣ ਦੇ ਨਾਤੇ।
ਜੀ, ਸਹੀ ਗੱਲ ਹੈ।
ਤੇ ਲੇਕਿਨ ਧਰਮਵੀਰ ਗਾਂਧੀ ਹੋਣਾਂ ਦਾ ਜਿਹਨੂੰ ਕਹੀਏ ਲਾਸਟ ਲਾਸਟ ਜਿਹਨੂੰ ਕਹੀਏ, ਇਹ ਬਹੁਤ ਵੱਡਾ ਸਮੈਕ ਹੈਗਾ, ਯਾਨੀ ਕਿ ਸੁਣ ਆਮ ਆਦਮੀ ਪਾਰਟੀ ਦੀ ਲੋਕਲ ਪੋਲਿਟਿਕਸ ਹੈ ਪੰਜਾਬ ਦੀ, ਉਹਦੇ ਮੂੰਹ ਤੇ ਵੱਜਿਆ ਹੈ ਕਿ ਇਹਨਾਂ ਨੇ ਦੂਜੀ ਵਾਰ ਫੇਰ ਜਿਹੜੀ ਇਹਨਾਂ ਦੀ ਜਿੱਤ ਹੈ, ਜਿਨ੍ਹਾਂ ਨੂੰ ਇਹਨਾਂ ਨੇ ਸੋਚਿਆ ਕਿ ਅਸੀਂ ਕੱਢ ਦਿਆਂਗੇ ਤੇ ਇਹਨਾਂ ਨੂੰ ਕੌਣ ਪੁੱਛੇਗਾ।
ਮਿਹਰਬਾਨੀ,
ਇਹ ਆਪਣੇ ਆਪ 'ਚ ਜੇ ਸਬਕ ਨਹੀਂ ਲਏਗਾ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਨੂੰ ਕੋਈ ਹੱਥ ਪੱਲੇ ਇਹਨਾਂ ਦੇ ਕੁਝ ਪਏਗਾ।
ਮਿਹਰਬਾਨੀ। Thank you very much Bhai Sahib, thank you ਤੁਸੀਂ ਜੁੜੇ ਔਰ
ਆਪ ਜੀ ਨੇ ਯਾਦ ਕੀਤਾ, ਬਹੁਤ ਮਿਹਰਬਾਨੀ ਜੀ। ਹਾਂਜੀ, ਸਤਿ।
thank you, ਬਹੁਤ ਮਿਹਰਬਾਨੀ। ਬਹੁਤ ਇੰਪੋਰਟੈਂਟ ਭਾਈ ਬਲਦੀਪ ਸਿੰਘ ਨੇ ਪੁਆਇੰਟ ਰੇਜ਼ ਕੀਤੇ ਆ ਔਰ ਉਹਨਾਂ ਨੇ ਅਖੀਰ 'ਚ ਕਿਹਾ ਵਾ ਕਿ ਰਿਕਵਰੀ ਲੱਗਦੀ ਨਹੀਂ ਕਿ ਰਿਕਵਰੀ ਹੋ ਸਕੂਗੀ, ਕਿਉਂਕਿ ਲੀਡਰਸ਼ਿਪ ਦੀ ਕੁਆਲਿਟੀ ਹੈ ਨਹੀਂ।